ਉਹ ਮਿੱਤਰੋ, ਆਹ ਕੱਪ ਤੇ ਤਾਂ ਕਹਿੰਦੇ ਸਿਰੇ ਹੀ ਹੋਣਾ, ਇੱਥੇ ਤਾਂ ਟੌਪ ਟੌਪ ਦੇ ਮੱਲ ਪਹੁੰਚਣਗੇ। ਟੀਮਾਂ ਵੀ ਸਿਰੇ ਦੀਆਂ ਬਣੀਆਂ ਹੋਈਆਂ ਨੇ। ਗੁਰਵਿੰਦਰ ਘਾਂਗੇ ਵਾਲਾ ਆਊਗਾ, ਬੁਲਟ ਖੀਰਾਂ ਵਾਲੀ ਆਊਗਾ, ਸ਼ੀਲੂ ਤੇ ਮਨੀਸ਼ ਦੋਨੇ ਭਰਾ ਹਰਿਆਣੇ ਦੀ ਟੀਮ ਬਣਾਉਣਗੇ ਸਿਰੇ ਦੀ, ਤੇ ਨਾਲ ਹੀ ਮਿੱਤਰੋ ਫਰਿਆਦ ਹੋਰੀ ਪਹੁੰਚਣਗੇ, ਸਿਰੇ ਸਿਰੇ ਦੇ ਮੱਲ ਪਹੁੰਚਣਗੇ। ਆਹ ਮੇਲੇ ਤੇ ਤਾਂ ਕਹਿੰਦੇ ਮਿੱਤਰੋ ਪੂਰੀ ਡਾਂਗ ਖੜਕਣੀ ਆ, ਲੰਡੀਆਂ ਜੀਪਾਂ ਵਾਲਾ ਮੇਲਾ ਇਹ। ਹਾਂਜੀ ਮਿੱਤਰੋ, ਤਾਂ daulo nangal ਵਾਲਿਆਂ ਨੇ ਕਹਿੰਦੇ ਸਿਰਾ ਹੀ ਕਰ ਦਿੱਤਾ, ਜਿੱਥੇ ਛੇ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਇੱਕ ਲੱਖ ਇਕੱਤੀ ਹਜ਼ਾਰ ਅਤੇ ਦੂਜਾ ਇਨਾਮ ਲੱਖ ਹੈ। ਵੈਸਟ ਰੇਡਰ ਤੇ ਜਾਫੀ ਲਈ ਕਹਿੰਦੇ ਮੋਡੀਫਾਈ ਜੀਪਾਂ ਰੱਖ ਦਿੱਤੀਆਂ ਨੇ ਮਿੱਤਰੋ। ਉਸ ਦਿਨ ਦਾ ਲਾਈਵ ਚੱਲੇਗਾ ਇਹ ਕਬੱਡੀ ਤਿੰਨ ਸੌ ਪੈਂਹਠ ਤੇ ਚੌਵੀ ਅਕਤੂਬਰ ਨੂੰ ਲੱਗਣਗੀਆਂ ਰੌਣਕਾਂ ਕਹਿੰਦੇ ਦੋਲੋਵਾਲ 'ਚ। ਮੇਲਾ ਐਨ ਕਹਿੰਦੇ ਦਿਲ ਸੁੱਟਣ ਨੂੰ ਜਗ੍ਹਾ ਨਹੀਂ ਹੋਣੀ, ਸਿਰੇ ਦਾ ਹੀ ਹੋਊਗਾ। ਹਾਂਜੀ ਮਿੱਤਰੋ, ਤਾਂ ਆਪਣੇ ਆਹ ਸੀਜ਼ਨ ਦੇ ਵਿੱਚ ਹੋਣ ਵਾਲੇ ਜਿੱਥੇ ਟੌਪ ਟੌਪ ਦੇ ਮੇਲੇ ਹੁੰਦੇ, ਤਕੜੇ ਪ੍ਰਾਈਜ਼ ਰੱਖੇ ਗਏ ਨੇ, ਉਹਨਾਂ ਬਾਰੇ ਆਪਾਂ ਇੱਕ ਵੀਡੀਓ ਦੀ ਅਪਡੇਟ ਦਿਆ ਕਰਾਂਗੇ। ਤਾਂ ਸਾਰੇ ਮੇਰੇ ਵੀਰ, ਤਾਂ ਜੋ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਉਤਸੁਕਤਾ ਰਹੇ। ਜੇਕਰ ਮਿੱਤਰੋ ਤੁਹਾਨੂੰ ਆਪਣੀ ਅਪਡੇਟ ਚੰਗੀ ਲੱਗਦੀ ਹੈ, ਵਧੀਆ ਲੱਗਦੀ ਹੈ, ਤਾਂ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਲਾਈਕ ਵੀ ਕਰ ਦਿਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਤਾਂ ਜੋ ਕਿਸੇ ਮੇਰੇ ਵੀਰ ਕੋਈ ਕਬੱਡੀ ਕੱਪ ਦਾ ਲਾਈਵ ਦੇਖਣ ਤੋਂ ਰਹਿ ਨਾ ਜਾਵੇ। ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹਿਣ, ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਧੰਨਵਾਦ।